ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਹਿਸਟਰੀ ਦਾ ਟੌਪਿਕ ਕਰਾਂਗੇ ਯੂਨਿਟ ਥਰਡ ਦਾ। ਆਪਣਾ ਚੈਪਟਰ ਚੱਲ ਰਿਹਾ ਸੀ ਅੰਗਰੇਜ਼ਾਂ ਦੇ ਨਵੀਂ ਨੀਤੀਆਂ, ਜਿਹਦੇ ਵਿੱਚ ਪਹਿਲਾਂ ਸਿੱਖਿਆ, ਫਿਰ ਆਪਣਾ ਆਇਆ ਸੀ ਜਿਹੜੇ ਕਿ ਇਰੀਗੇਸ਼ਨ, ਤੇ ਹੁਣ ਆਪਣਾ ਜਿਹੜੇ ਕਿ ਇਸ ਦੇ ਵਿੱਚ ਟੌਪਿਕ ਹੈਗਾ ਜਿਹੜਾ ਇਸ ਚੈਪਟਰ ਦਾ ਲਾਸਟ ਟੌਪਿਕ ਆ, ਆਵਾਜਾਈ ਦੇ ਸੰਚਾਰ ਸਾਧਨ। ਹਾਂਜੀ, ਕੁਐਸਚਨ ਹੈ, ਬ੍ਰਿਟਿਸ਼ ਰਾਜ ਦੇ ਵਿੱਚ ਪੰਜਾਬ ਦੇ ਵਿੱਚ ਯਾਤਾਯਾਤ, ਆਵਾਜਾਈ ਦੇ ਅਤੇ ਸੰਚਾਰ ਸਾਧਨਾਂ ਦਾ ਵਿਕਾਸ ਦਾ ਹਾਲ ਦੱਸਣਾ। ਉੱਨੀ ਸੌ ਅਠਾਰਾਂ ਸੌ ਉਣੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਆਵਾਜਾਈ ਤੇ ਸੰਚਾਰ ਦੇ ਸਾਧਨਾਂ ਦਾ ਵਿਕਾਸ। ਹਾਂਜੀ, ਪਹਿਲਾਂ ਜਾਣ ਪਛਾਣ। ਪੰਜਾਬ ਵਿੱਚ ਅੰਗਰੇਜ਼ੀ ਸ਼ਾਸਨ ਅਠਾਰਾਂ ਸੌ ਉਣੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਰਿਹਾ। ਇਸ ਸਮੇਂ ਦੇ ਦੌਰਾਨ ਅੰਗਰੇਜ਼ੀ ਸਰਕਾਰ ਨੇ ਪੰਜਾਬ ਦੇ ਵਿੱਚ ਆਵਾਜਾਈ ਤੇ ਸੰਚਾਰ ਦੇ ਆਧੁਨਿਕ ਸਾਧਨਾਂ ਦੇ ਵਿਕਾਸ ਲਈ ਬਹੁਤ ਜ਼ਿਆਦਾ ਜਿਹੜੇ ਕਿ ਆਪਣੇ ਕਦਮ ਚੱਕੇ ਨੇ, ਅਤੇ ਉਹਨਾਂ ਨੇ ਪੁਰਾਣੀਆਂ ਸੜਕਾਂ ਦੀ ਮੁਰੰਮਤ ਕੀਤੀ ਹੈ ਅਤੇ ਜਿਹੜੇ ਕਿ ਅਤੇ ਨਵੀਆਂ ਸੜਕਾਂ ਦਾ ਨਿਰਮਾਣ ਕੀਤਾ। ਪੰਜਾਬ ਦੇ ਅਨੇਕਾਂ ਸ਼ਹਿਰਾਂ ਵਿੱਚ ਰੇਲਵੇ ਦਾ ਵਿਕਾਸ ਕੀਤਾ ਅਤੇ ਡਾਕ ਅਤੇ ਤਾਰ ਵਿਵਸਥਾ ਦੇ ਪ੍ਰਚਲਨ ਨਾਲ ਸੂਚਨਾ ਦੇ ਖੇਤਰ ਵਿੱਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਈ ਹੈ। ਭਾਵੇਂ ਆਵਾਜਾਈ ਅਤੇ ਸੰਚਾਰ ਦੇ ਸਾਧਨਾਂ ਦੇ ਵਿਕਾਸ ਨਾਲ ਲੋਕਾਂ ਨੂੰ ਬਹੁਤ ਲਾਭ ਹੋਇਆ, ਪਰ ਅੰਗਰੇਜ਼ਾਂ ਨੇ ਇਹਨਾਂ ਨੂੰ ਬ੍ਰਿਟਿਸ਼ ਸਾਮਰਾਜ ਦੀ ਸੁਰੱਖਿਆ ਦੇ ਉਦੇਸ਼ ਨਾਲ ਸ਼ੁਰੂ ਕੀਤਾ। ਹਾਂਜੀ, ਪਹਿਲਾਂ ਆਊਗਾ ਸੜਕਾਂ। ਪੰਜਾਬ ਵਿੱਚ ਅੰਗਰੇਜ਼ੀ ਸਾਮਰਾਜ ਦੇ ਸਥਾਪਿਤ ਹੋਣ ਤੋਂ ਪਹਿਲਾਂ ਪੰਜਾਬ ਦੀਆਂ ਵਧੇਰੇਤਰ ਸੜਕਾਂ ਕੱਚੀਆਂ ਸੀ। ਅੰਗਰੇਜ਼ਾਂ ਨੇ ਬਹੁਤ ਸਾਰੀਆਂ ਸੜਕਾਂ ਨੂੰ ਪੱਕਾ ਕੀਤਾ। ਅੰਗਰੇਜ਼ਾਂ ਦੁਆਰਾ ਬਣਾਈਆਂ ਗਈਆਂ ਸੜਕਾਂ ਵਿੱਚ ਜੀਟੀ ਰੋਡ ਸਭ ਤੋਂ ਵਧੇਰੇ ਪ੍ਰਸਿੱਧ ਆ। ਇਹਨੂੰ ਅੱਜ ਕੱਲ੍ਹ ਸ਼ੇਰ ਸ਼ਾਹ ਸੂਰੀ ਮਾਰਗ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਅਤੇ ਇਹ ਸੜਕ ਪਿਸ਼ਾਵਰ ਤੋਂ ਲੈ ਕੇ ਕਲਕੱਤਾ ਤੱਕ ਫੈਲੀ ਹੋਈ ਆ, ਅਤੇ ਇਹ ਸੜਕ ਪੰਜਾਬ ਦੇ ਪ੍ਰਸਿੱਧ ਨਗਰਾਂ ਪਿਸ਼ਾਵਰ, ਰਾਵਲਪਿੰਡੀ, ਗੁਜਰਾਂਵਾਲਾ, ਲਾਹੌਰ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਅੰਬਾਲਾ ਅਤੇ ਦਿੱਲੀ ਨੂੰ ਜੋੜਦੀ ਆ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਜਿਹੜੇ ਸੜਕ ਮਾਰਗਾਂ ਨੂੰ ਪੱਕਾ ਕੀਤਾ ਗਿਆ, ਉਹਨਾਂ ਵਿੱਚ ਪ੍ਰਸਿੱਧ ਲਾਹੌਰ ਤੋਂ ਮੁਲਤਾਨ, ਫਿਰੋਜ਼ਪੁਰ ਤੋਂ ਲੁਧਿਆਣਾ, ਜਲੰਧਰ ਤੋਂ ਕਾਂਗੜਾ, ਗੁਜਰਾਂਵਾਲਾ ਤੋਂ ਸਿਆਲਕੋਟ, ਦਿੱਲੀ ਤੋਂ ਹਿਸਾਰ, ਰੋਹਤਕ ਤੋਂ ਭਿਵਾਨੀ, ਕਰਨਾਲ ਤੋਂ ਕੈਥਲ ਅਤੇ ਕਾਲਕਾ ਤੋਂ ਸ਼ਿਮਲਾ। ਅਠਾਰਾਂ ਸੌ ਚੁਰੰਜਾ ਈਸਵੀ ਦੇ ਵਿੱਚ ਪੰਜਾਬ ਵਿੱਚ ਲੋਕ ਨਿਰਮਾਣ ਵਿਭਾਗ ਦੀ ਸਥਾਪਨਾ ਨਾਲ ਇਸ ਪਾਸੇ ਦੇ ਵਿੱਚ ਹੋਰ ਜ਼ਿਆਦਾ ਉੱਨਤੀ ਹੋਈ ਆ। ਉੱਨੀ ਸੌ ਅਠੱਤੀ ਉਨਤਾਲੀ ਤੱਕ ਪੰਜਾਬ ਦੇ ਵਿੱਚ ਚਾਰ ਹਜ਼ਾਰ ਪੰਜ ਸੌ ਛੱਤੀ ਮੀਲ ਲੰਬੀਆਂ ਸੜਕਾਂ ਨੂੰ ਪੱਕਾ ਕੀਤਾ ਜਾ ਚੁੱਕਿਆ ਸੀ। ਰੇਲਵੇ। ਅੰਗਰੇਜ਼ਾਂ ਨੇ ਦੋ ਉਦੇਸ਼ਾਂ ਨੂੰ ਮੁੱਖ ਰੱਖ ਕੇ ਪੰਜਾਬ ਵਿੱਚ ਰੇਲਵੇ ਦਾ ਵਿਕਾਸ ਕੀਤਾ। ਪਹਿਲਾ, ਬ੍ਰਿਟਿਸ਼ ਸਾਮਰਾਜ ਦੀ ਸੁਰੱਖਿਆ ਲਈ ਸੈਨਾ ਨੂੰ ਤੇਜ਼ੀ ਨਾਲ ਇੱਕ ਥਾਂ ਤੋਂ ਦੂਜੀ ਥਾਂ 'ਤੇ ਲੈ ਕੇ ਜਾਣ ਲੈ ਜਾਣ ਵਾਸਤੇ ਰੇਲਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਦੂਜਾ, ਇੰਗਲੈਂਡ ਦੇ ਕਾਰਖਾਨਿਆਂ ਵਿੱਚ ਜਿਹੜਾ ਤਿਆਰ ਮਾਲ ਨੂੰ ਭਾਰਤ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਆਸਾਨੀ ਨਾਲ ਪਹੁੰਚਾਇਆ ਜਾ ਸਕਦਾ ਸੀ। ਪੰਜਾਬ ਦੇ ਵਿੱਚ ਰੇਲਵੇ ਦਾ ਵਿਕਾਸ ਤਿੰਨ ਪੜਾਵਾਂ ਵਿੱਚ ਹੋ ਕੇ ਲੰਘਿਆ: ਪਹਿਲਾ ਪੜਾਅ, ਦੂਜਾ ਪੜਾਅ ਅਤੇ ਤੀਜਾ ਪੜਾਅ। ਪਹਿਲੇ ਪੜਾਅ ਦੇ ਵਿੱਚ ਅਠਾਰਾਂ ਸੌ ਪਚਾਸੀ ਤੋਂ ਲੈ ਕੇ ਅਠਾਰਾਂ ਸੌ ਪਚਵੰਜਾ, ਸੋਰੀ, ਅਠਾਰਾਂ ਸੌ ਪਚਵੰਜਾ ਤੋਂ ਲੈ ਕੇ ਅਠਾਰਾਂ ਸੌ ਉਣਹੱਤਰ ਤੱਕ ਸੀ, ਅਤੇ ਇਸ ਪੜਾਅ ਦੇ ਦੌਰਾਨ ਪੰਜਾਬ ਵਿੱਚ ਰੇਲਵੇ ਦਾ ਨਿਰਮਾਣ ਕਾਲ ਕਾਰਜ ਪ੍ਰਾਈਵੇਟ ਕੰਪਨੀ ਦੁਆਰਾ ਕੀਤਾ ਗਿਆ। ਪੰਜਾਬ ਵਿੱਚ ਪਹਿਲੀ ਰੇਲ ਲਾਈਨ ਦਸ ਅਪ੍ਰੈਲ ਅਠਾਰਾਂ ਸੌ ਬਾਹਠ ਈਸਵੀ ਨੂੰ ਅੰਮ੍ਰਿਤਸਰ ਤੋਂ ਅਟਾਰੀ ਵਿਚਾਲੇ ਸ਼ੁਰੂ ਕੀਤੀ ਗਈ। ਇਸ ਰੇਲ ਲਾਈਨ ਦਾ ਨਿਰਮਾਣ ਕਾਰਜ ਪੰਜਾਬ ਰੇਲਵੇ ਕੰਪਨੀ ਦੁਆਰਾ ਸ਼ੁਰੂ ਕੀਤਾ ਗਿਆ।
ਇਸੇ ਕੰਪਨੀ ਨੇ ਅਠਾਰਾਂ ਸੌ ਬਾਹਠ ਈਸਵੀ ਵਿੱਚ ਲਾਹੌਰ ਤੋਂ ਮੁਲਤਾਨ ਤੱਕ ਰੇਲ ਲਾਈਨਾਂ ਦਾ ਨਿਰਮਾਣ ਕਾਰਜ ਸ਼ੁਰੂ ਕੀਤਾ, ਅਠਾਰਾਂ ਸੌ ਪੰਜ ਈਸਵੀ ਨੂੰ ਪੂਰਾ ਹੋਇਆ। ਦਿੱਲੀ ਰੇਲਵੇ ਕੰਪਨੀ ਨੇ ਅਠਾਰਾਂ ਸੌ ਚੌਂਹਠ ਈਸਵੀ ਵਿੱਚ ਅੰਮ੍ਰਿਤਸਰ ਤੋਂ ਦਿੱਲੀ ਤੱਕ ਰੇਲ ਲਾਈਨ ਦਾ ਨਿਰਮਾਣ ਸ਼ੁਰੂ ਕੀਤਾ ਅਤੇ ਇਹ ਕੰਮ ਅਠਾਰਾਂ ਸੌ ਸੱਤਰ ਈਸਵੀ ਵਿੱਚ ਪੂਰਨ ਹੋਇਆ। ਦੂਜਾ ਪੜਾਅ ਅਠਾਰਾਂ ਸੌ ਸੱਤਰ ਤੋਂ ਲੈ ਕੇ ਅਠਾਰਾਂ ਸੌ ਅੱਸੀ ਈਸਵੀ ਤੱਕ ਰਿਹਾ। ਇਸ ਪੜਾਅ ਦੇ ਦੌਰਾਨ ਸਰਕਾਰ ਨੇ ਆਪਣੇ ਖਰਚੇ 'ਤੇ ਪੰਜਾਬ ਵਿੱਚ ਰੇਲਵੇ ਦਾ ਵਿਕਾਸ ਕੀਤਾ। ਇਸ ਨੇ ਲਾਹੌਰ ਤੋਂ ਜਿਹਲਮ ਤੱਕ ਇੱਕ ਸੌ ਤਿੰਨ ਮੀਲ ਲੰਬੀ ਰੇਲ ਲਾਈਨ ਦਾ ਨਿਰਮਾਣ ਕਾਰਜ ਅਠਾਰਾਂ ਸੌ ਚੁਹੱਤਰ ਵਿੱਚ ਸ਼ੁਰੂ ਕੀਤਾ ਅਤੇ ਇਹ ਕੰਮ ਅਠਾਰਾਂ ਸੌ ਅਠੱਤਰ ਵਿੱਚ ਪੂਰਾ ਹੋਇਆ। ਇਸ ਨੂੰ ਪੰਜਾਬ ਨਾਰਥਰਨ ਸਟੇਟ ਰੇਲਵੇ ਦੇ ਅਧੀਨ ਕੀਤਾ ਗਿਆ। ਇੰਡਸ ਵੈਲੀ ਸਟੇਟ ਰੇਲਵੇ ਰਾਹੀਂ ਕਟੋ ਕੋਟਰੀ ਤੋਂ ਮੁਲਤਾਨ ਤੱਕ ਰੇਲ ਲਾਈਨ ਦਾ ਨਿਰਮਾਣ ਕੀਤਾ ਗਿਆ। ਤੀਜਾ ਪੜਾਅ, ਇਹ ਪੜਾਅ ਅਠਾਰਾਂ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਰਿਹਾ। ਇਸ ਸਮੇਂ ਦੇ ਦੌਰਾਨ ਪੰਜਾਬ ਵਿੱਚ ਰੇਲਵੇ ਦਾ ਵਿਕਾਸ ਕਾਰਜ ਸਰਕਾਰ ਅਤੇ ਪ੍ਰਾਈਵੇਟ ਕੰਪਨੀ ਦੁਆਰਾ ਸਾਂਝੇ ਰੂਪ ਦੇ ਵਿੱਚ ਕੀਤਾ ਗਿਆ। ਅਠਾਰਾਂ ਸੌ ਛਿਆਸੀ ਈਸਵੀ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਕੰਪਨੀ ਨੂੰ ਮਿਲਾ ਕੇ ਨਾਰਥ ਵੈਸਟਰਨ ਰੇ ਸਟੇਟ ਰੇਲਵੇ ਦਾ ਗਠਨ ਕੀਤਾ ਗਿਆ। ਇਸ ਦੇ ਅਧੀਨ ਪੰਜਾਬ ਵਿੱਚ ਬੜੀ ਤੇਜ਼ੀ ਨਾਲ ਰੇਲਵੇ ਦਾ ਵਿਕਾਸ ਹੋਇਆ। ਉਸਨੇ ਪੰਜਾਬ ਵਿੱਚ ਦੋ ਵੱਡੀਆਂ ਰੇਲ ਲਾਈਨਾਂ ਦਾ ਨਿਰਮਾਣ ਕੀਤਾ। ਪਹਿਲੀ ਰੇਲਵੇ ਲਾਈਨ ਅਟਕ ਤੋਂ ਰਾਵਲਪਿੰਡੀ, ਲਾਹੌਰ, ਫਿਰੋਜ਼ਪੁਰ, ਬਠਿੰਡਾ ਆਦਿ ਤੋਂ ਹੁੰਦੀ ਹੋਈ ਦਿੱਲੀ ਤੱਕ ਪਹੁੰਚਦੀ ਸੀ। ਦੂਜੀ ਰੇਲ ਲਾਈਨ ਜਿਹੜਾ ਲਾਹੌਰ ਤੋਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਅੰਬਾਲਾ ਤੋਂ ਹੁੰਦੀ ਹੋਈ ਦਿੱਲੀ ਤੱਕ ਜਾਂਦੀ ਸੀ। ਰਾਜਪੁਰਾ, ਬਠਿੰਡਾ, ਲੁਧਿਆਣਾ, ਧੂਰੀ, ਜਾਖਲ ਦੀ ਰੇਲ ਲਾਈਨ ਦਾ ਨਿਰਮਾਣ ਕਾਰਜ ਪਟਿਆਲਾ, ਜੀਂਦ ਅਤੇ ਮਲੇਰਕੋਟਲਾ ਦੇ ਰਿਆਸਤਾਂ ਦੇ ਸਹਿਯੋਗ ਨਾਲ ਕੀਤਾ ਗਿਆ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਬਹੁਤ ਛੋਟੇ ਛੋਟੇ ਰੇਲ ਲਾਈਨਾਂ ਦਾ ਨਿਰਮਾਣ ਕੀਤਾ ਗਿਆ। ਉੱਨੀ ਸੌ ਉਨਤਾਲੀ ਈਸਵੀ ਤੱਕ ਪੰਜਾਬ ਵਿੱਚ ਕੁੱਲ ਛੇ ਹਜ਼ਾਰ ਇੱਕ ਸੌ ਬਾਨਵੇਂ ਮੀਲ ਲੰਬੀ ਰੇਲ ਦਾ ਨਿਰਮਾਣ ਕਾਰਜ ਸ਼ੁਰੂ ਹੋਇਆ। ਮਹੱਤਵ, ਇੰਪੋਰਟੈਂਸ। ਪੰਜਾਬ ਵਿੱਚ ਰੇਲਵੇ ਦਾ ਵਿਕਾਸ ਅਨੇਕਾਂ ਪੱਖਾਂ ਤੋਂ ਮਹੱਤਵਪੂਰਨ ਸਿੱਧ ਹੁੰਦਾ। ਪਹਿਲਾ, ਇਸ ਨਾਲ ਯਾਤਰੀਆਂ ਨੂੰ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਣਾ ਸੌਖਾ ਹੋ ਗਿਆ। ਦੂਜਾ, ਇਸ ਨਾਲ ਪੰਜਾਬ ਦੇ ਵਪਾਰ ਨੂੰ ਉਤਸ਼ਾਹ ਮਿਲਿਆ। ਤੀਜਾ, ਇਸ ਦੇ ਨਾਲ ਅਕਾਲ ਅਤੇ ਹੋਰ ਕੁਦਰਤੀ ਆਫਤਾਂ ਦੇ ਸਮੇਂ ਸਹਾਇਤਾ ਭੇਜਣਾ ਸੁਖਾਲਾ ਹੋ ਗਿਆ। ਚੌਥਾ, ਇਸ ਨਾਲ ਜਾਤੀ ਪ੍ਰਥਾ ਨੂੰ ਗਹਿਰਾ ਧੱਕਾ ਲੱਗਿਆ, ਕਿਉਂਕਿ ਜਾਤੀਆਂ ਦੇ ਲੋਕ ਇਕੱਠੇ ਬੈਠ ਕੇ ਸਫ਼ਰ ਕਰਦੇ ਸੀ। ਪੰਜਵੇਂ, ਇਸ ਨਾਲ ਭਾਰਤੀਆਂ ਵਿੱਚ ਬੜੀ ਤੇਜ਼ੀ ਨਾਲ ਰਾਸ਼ਟਰੀ ਭਾਵਨਾ ਦਾ ਵਿਕਾਸ ਹੋਇਆ। ਇਸ ਤਰ੍ਹਾਂ ਭਾਵੇਂ ਪੰਜਾਬ ਵਿੱਚ ਰੇਲਵੇ ਦਾ ਵਿਕਾਸ ਬ੍ਰਿਟਿਸ਼ ਸਾਮਰਾਜ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਕੀਤਾ ਗਿਆ, ਪਰ ਸਾਡੇ ਲਈ ਇਹ ਇੱਕ ਵਰਦਾਨ ਸਿੱਧ ਹੋਇਆ। ਅੱਗੇ ਹੈਗੇ ਨੇ ਹਵਾਈ ਸੇਵਾਵਾਂ। ਪੰਜਾਬ ਵਿੱਚ ਹਵਾਈ ਸੇਵਾ ਸੇਵਾ ਉੱਨੀ ਸੌ ਚੌਂਤੀ ਦੇ ਵਿੱਚ ਸ਼ੁਰੂ ਕੀਤੀ ਗਈ। ਪਹਿਲੀ ਉਡਾਣ ਕਰਾਚੀ ਤੋਂ ਲਾਹੌਰ, ਪਹਿਲੀ ਉਡਾਣ ਕਰਾਚੀ ਤੋਂ ਲਾਹੌਰ। ਅਤੇ ਇਸ ਹਵਾਈ ਸੇਵਾ ਦਾ ਉਦੇਸ਼ ਕੇਵਲ ਡਾਕ ਨੂੰ ਇੱਕ ਥਾਂ ਤੋਂ ਦੂਜੀ ਥਾਂ 'ਤੇ ਲੈ ਕੇ ਜਾਣਾ ਸੀ। ਬਾਅਦ ਦੇ ਵਿੱਚ ਇਸ ਦੁਆਰਾ ਪੰਜਾਬ ਦੇ ਹੋਰਨਾਂ ਸ਼ਹਿਰਾਂ ਨੂੰ ਵੀ ਜੋੜਿਆ ਗਿਆ। ਡਾਕ ਤਾਰ, ਪੋਸਟ ਟੈਲੀਗ੍ਰਾ ਟੈਲੀਗ੍ਰਾਫ। ਅੰਗਰੇਜ਼ਾਂ ਨੇ ਪੰਜਾਬ ਦੇ ਵਿੱਚ ਸੰਚਾਰ ਦੇ ਸਾਧਨਾਂ ਦੇ ਵਿਕਾਸ ਲਈ ਵੀ ਪੰਜਾਬ ਦੇ ਪ੍ਰਮੁੱਖ ਨਗਰਾਂ ਵਿੱਚ ਡਾਕ ਤਾਰ ਵਿਭਾਗ ਦੀ ਸਥਾਪਨਾ ਕੀਤੀ। ਇਸ ਵਿਭਾਗ ਦੀ ਸਥਾਪਨਾ ਦਾ ਮੁੱਖ ਸਿਹਰਾ ਲਾਰਡ ਡਲਹੌਜ਼ੀ ਨੂੰ ਪ੍ਰਾਪਤ ਆ ਅਤੇ ਉਸਨੇ ਅਠਾਰਾਂ ਸੌ ਚੁਰੰਜਾ ਈਸਵੀ ਵਿੱਚ ਪੂਰੇ ਭਾਰਤ ਦੇ ਵਿੱਚ ਚਿੱਠੀ ਭੇਜਣ ਦਾ ਇੱਕੋ ਜਿਹਾ ਮੁੱਲ ਨਿਸ਼ਚਿਤ ਕੀਤਾ। ਉਸਨੇ ਪੱਤਰਾਂ ਉੱਤੇ ਟਿਕਟਾਂ ਲਗਾਉਣ ਦੀ ਥਾਂ ਪ ਪ੍ਰਥਾ ਆਰੰਭ ਕੀਤੀ, ਟਿਕਟਾਂ ਲਗਾਉਣ ਦੀ ਪ੍ਰਥਾ, ਅਤੇ ਪ੍ਰਾਂਤ ਦੇ ਵਿੱਚ ਸਾਰੇ ਡਾਕਖਾਨੇ ਦੀ ਦੇਖਭਾਲ ਇੱਕ ਡਾਇਰੈਕਟਰ ਜਨਰਲ ਨੂੰ ਨਿਯੁਕਤ ਕੀਤਾ ਗਿਆ। ਪੰਜਾਬ ਵਿੱਚ ਪਹਿਲੀ ਵਾਰ ਤਾਰ ਲਾਈਨਾਂ ਦੇ ਨਿਰਮਾਣ ਦਾ ਕੰਮ ਅਠਾਰਾਂ ਸੌ ਤਰਵੰਜਾ 'ਚ ਸ਼ੁਰੂ ਹੋਇਆ, ਜੋ ਅਠਾਰਾਂ ਸੌ ਪਚਾ ਪਚਵੰਜਾ ਈਸਵੀ ਤੱਕ ਪੂਰਨ ਹੋਇਆ ਅਤੇ ਇਸ ਤਾਰ ਲਾਈਨ ਰਾਹੀਂ ਕਰਨਾਲ ਨੂੰ ਪਿਸ਼ਾਵਰ ਤੱਕ ਜੋੜਿਆ ਗਿਆ।
ਹਾਂਜੀ, ਲਾਹੌਰ, ਰਾਵਲਪਿੰਡੀ, ਪਿਸ਼ਾਵਰ, ਅੰਬਾਲਾ ਅਤੇ ਜਲੰਧਰ ਵਿੱਚ ਤਾਰ ਘਰ ਸਥਾਪਿਤ ਕੀਤੇ ਗਏ। ਉੱਨੀ ਸੌ ਇੱਕ ਈਸਵੀ ਤੱਕ ਕਰਾਚੀ, ਲੁਧਿਆਣਾ, ਮੁਲਤਾਨ, ਫਿਰੋਜ਼ਪੁਰ, ਲਾਹੌਰ ਅਤੇ ਮੁਲਤਾਨ, ਲਾਹੌਰ ਅਤੇ ਮੀਆਂ ਮੀਰ, ਵਜੀ ਲਾਹੌਰ ਅਤੇ ਵਜ਼ੀਰਾਬਾਦ, ਰਾਵਲਪਿੰਡੀ ਅਤੇ ਜੇਹਲਮ, ਰਾਵਲਪਿੰਡੀ ਅਤੇ ਕੋਹਾਟ, ਅੰਮ੍ਰਿਤਸਰ ਤੋਂ ਪਠਾਨਕੋਟ, ਪਠਾਨਕੋਟ ਤੋਂ ਡਲਹੌਜ਼ੀ ਆਦਿ ਸ਼ਹਿਰਾਂ ਨੂੰ ਤਾਰ ਲਾਈਨਾਂ ਨਾਲ ਜੋੜਿਆ ਗਿਆ। ਇਸ ਸਮੇਂ ਤੱਕ ਪੰਜਾਬ ਵਿੱਚ ਉੱਨੀ ਸੌ ਤਰਵੰਜਾ ਤੱਕ ਉੱਨੀ ਸੌ ਤਰਵੰਜਾ ਤਾਰ ਘਰ ਸਥਾਪਿਤ ਕਰ ਦਿੱਤੇ ਗਏ। ਤਾਂ ਇਸ ਤਰ੍ਹਾਂ ਸਪਸ਼ਟ ਹੈ ਕਿ ਅੰਗਰੇਜ਼ੀ ਸਰਕਾਰ ਨੇ ਪੰਜਾਬ ਵਿੱਚ ਆਵਾਜਾਈ ਅਤੇ ਸੰਚਾਰ ਦੇ ਸਾਧਨਾਂ ਦੇ ਵਿਕਾਸ ਲਈ ਅਨੇਕਾਂ ਕਦਮ ਚੁੱਕੇ ਨੇ ਅਤੇ ਇਸ ਦੇ ਬਾਵਜੂਦ ਇਹਨਾਂ ਸਾਧਨਾਂ ਦੇ ਵਿਕਾਸ ਦੀ ਗਤੀ ਬਹੁਤ ਹੌਲੀ ਸੀ। ਇਸ ਦਾ ਮੁੱਖ ਕਾਰਨ ਪੈਸੇ ਦੀ ਕਮੀ ਸੀ। ਸੋ ਇਹ ਸੀ ਆਪਣਾ ਕੁਐਸਚਨ ਜੋ ਕਿ ਆਪਣਾ ਹੋ ਚੁੱਕਿਆ। Thanks.